ਤਾਂ ਵੇਖੋ ਹੁਣ ਗੱਲ ਪਤਾ ਕੀ ਹੈ ਸੰਧੂ ਸਾਹਿਬ, ਆਹੀ ਦਿਨ ਨੇ, ਉਸ ਤੋਂ ਬਾਅਦ ਫਿਰ ਆਪਾਂ ਲੋਚਣਾ ਵੀ ਠੰਡਾ ਤਰਸਾਂਗੇ ਹਨਾ।
ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ। ਏਸੀ ਨੂੰ ਮਤਲਬ ਆਪਾਂ ਤਰਸਾਂਗੇ, ਫਿਰ ਉਹ ਗਰਮੀ ਜਦੋਂ ਆ ਜਾਂਦੀ ਫਿਰ ਆਪਾਂ ਕਹਿੰਦੇ ਯਾਰ ਠੰਡ ਥੋੜ੍ਹਾ ਲੰਮਾ ਟਾਈਮ ਪੈ ਜਾਂਦੀ ਤੇ ਜ਼ਿਆਦਾ ਵਧੀਆ ਗੱਲ ਸੀਗੀ, ਪਰ ਕੁਦਰਤ ਦੇ ਰੰਗ ਹੈ ਨਾ ਜੀ।
ਮਤਲਬ ਕੁਦਰਤੀ ਜਿਹੜੀ ਨਾ ਦਾਤ ਹੈ, ਉਹ ਆਪਾਂ ਨੂੰ ਮਹਿਸੂਸ ਬਾਅਦ ਚ ਜਾ ਕੇ ਹੁੰਦੀ ਆ ਵੀ ਜਰਾ ਯਾਰ ਇਹ ਤਾਂ ਇਹ ਸਾਰਾ ਕੁਝ ਵੇਖੋ ਕੁਦਰਤ ਦੇ ਰੰਗ ਨੇ ਨਾ, ਕੁਦਰਤ ਨੇ ਜੋ ਕਰਨਾ ਉਹਦੀ ਕਿਰਪਾ ਨਾਲ
ਜੀ ਜੀ। ਫਿਰ ਜਿਹੜਾ ਫਸਲਾਂ ਫੁਸਲਾਂ ਵਾਸਤੇ ਵੀ ਵਧੀਆ ਹੋਣਾ ਤੁਹਾਡਾ।
ਬਹੁਤ ਬਹੁਤ ਵਧੀਆ।
ਅੱਛਾ ਜੀ, ਓਕੇ।
ਜਿਹੜੇ ਦੋ ਕੁ ਮੀਂਹ ਪਏ ਆ ਜੀ, ਭਾਵੇਂ ਥੋੜ੍ਹੇ ਪਏ ਆ, ਉਹਦੇ ਨਾਲ ਬੜਾ ਵੱਡਾ ਫਾਇਦਾ ਹੋਇਆ, ਕਣਕ ਦੀ ਫਸਲ ਨੂੰ ਤਾਂ ਬਹੁਤ ਵੱਡਾ ਫਾਇਦਾ ਹੋਇਆ।
ਅੱਜ ਵੀ ਕਹਿੰਦੇ ਮੌਸਮ ਦੱਸ ਰਹੇ ਸੀ ਵੀ ਅੱਜ ਬਾਰਿਸ਼ ਦਾ ਦਿੱਤਾ ਸੀਗਾ, ਪਰ ਮੈਨੂੰ ਲੱਗਦਾ
ਆ ਬੱਦਲਬਾਈ ਬਣੀ ਹੋਈ ਹੈ ਜੀ, ਹੁਣ ਵੇਖੋ ਇਹਦੇ ਨਾਲ ਕੀ ਹੁੰਦਾ, ਕਿਵੇਂ ਹੁੰਦਾ।
ਹਾਂ, ਚਲੋ ਬਾਕੀ ਜੋ ਪਰਮਾਤਮਾ ਦੇ ਰੰਗ ਹੈ ਜੀ, ਉਹਦੇ ਅਨੁਸਾਰ ਹੀ ਬੰਦੇ ਨੂੰ
ਹਾਂਜੀ ਹਾਂਜੀ,
ਹੋਣਾ ਚਾਹੀਦਾ।
ਅੱਜ ਜੀ
ਬੈਠੇ ਹੋ ਚਾਚਾ ਜੀ?
ਆਓ ਜੀ, ਆਓ ਜੀ, ਆਓ ਜੀ।
ਕੀ ਹਾਲ ਏ?
ਵਧੀਆ ਜੀ, ਠੀਕ ਠਾਕ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ।
ਠੀਕ ਠਾਕ ਹੋ?
ਅੱਜ ਤੂੰ ਕਿਵੇਂ ਸਾਡੇ ਤੇ ਛਾਪੇ ਮਾਰਦਾ ਫਿਰਦਾ?
ਬਸ ਮੈਂ ਕਿਹਾ ਵੀ ਅੱਜ ਦੋਨੋਂ ਮੇਰੇ ਭਰਾ ਬੈਠੇ ਆ ਤੇ ਉਹਨਾਂ ਨੂੰ ਜਾ ਕੇ ਇੱਕ ਤਾਂ ਜਿਹੜੀ ਫਿਲਮ ਹੈ ਕੰਗਣਾ ਦੀ, ਉਹਦੇ ਬਾਰੇ ਮੈਂ ਕਿਹਾ ਪੁੱਛਦੇ ਆ, ਤੇ ਇੱਕ ਹੋਰ ਇੱਕ ਦੋ ਸਵਾਲ ਆ, ਉਹ ਤੁਹਾਨੂੰ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਜ਼ਰ ਹੈ ਜੀ, ਹਾਜ਼ਰ ਹੈ, ਹਾਜ਼ਰ ਹੈ, ਹਾਜ਼ਰ ਹੈ।
ਜ਼ਿਆਦਾ ਜਾਣਕਾਰੀ ਹੈ, ਮੈਂ ਕਿਹਾ ਵੀ ਉਹਨਾਂ ਨੂੰ ਪੁੱਛਦੇ ਆ ਕੀ ਹੈ। ਓਏ ਅੱਜ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਨਾਲ ਮੈਂ ਰੂਬਰੂ ਕਰਵਾ ਰਿਹਾ ਦਿਲਬਾਗ ਸਿੰਘ ਵਿਰਕ ਜੀ, ਸ਼੍ਰੋਮਣੀ ਅਕਾਲੀ ਦਲ, ਤੇ ਇੱਕ ਸਮਾਜ ਸੇਵੀ ਰਣਜੀਤ ਸਿੰਘ ਸੰਧੂ ਸਾਹਿਬ ਜੀ।
ਸਤਿ ਸ਼੍ਰੀ
ਤੁਹਾਡਾ ਦੋਨਾਂ ਦਾ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਅਕਾਲ।
ਦਿਲਬਾਗ ਸਿੰਘ ਵਿਰਕ ਜੀ, ਤੁਹਾਨੂੰ ਪਹਿਲਾ ਸਵਾਲ ਹੈ ਕਿ ਕੱਲ੍ਹ ਕੰਗਨਾ ਰਣੌਤ ਦੀ ਫਿਲਮ ਸੈਂਸਰ ਬੋਰਡ ਨੇ ਰਿਲੀਜ਼ ਕਰ ਦਿੱਤੀ ਹੈ। ਦੂਜੇ ਪਾਸੇ ਦਲਜੀਤ ਵੱਲੋਂ ਭਾਈ ਖਾਲੜਾ ਜੀ ਦੇ ਆਧਾਰ 'ਤੇ ਫਿਲਮ ਬਣਾਈ ਗਈ ਹੈ punjab95, ਉਹਨੂੰ ਰਿਲੀਜ਼ ਭਾਰਤ ਵਿੱਚ ਰਿਲੀਜ਼ ਨਾ ਕਰਨ ਦੀਆਂ ਖਬਰਾਂ ਆ ਰਹੀਆਂ, ਇਹਦਾ ਕੀ ਕਾਰਨ ਹੈ?
ਵੇਖੋ, ਇਹੀ ਤਾਂ ਇੱਕ ਤਰਾਸਦੀ ਹੈ ਸਿੱਖ ਪੰਥ ਦੀ। ਅਸੀਂ ਹੁਣ ਤੱਕ ਵਾਰ-ਵਾਰ ਇਹੀ ਗੱਲ ਕਰਦੇ ਆ ਰਹੇ ਹਾਂ ਕਿ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਸਿੱਖ ਪੰਥ ਨੇ ਕੀਤੀਆਂ। 1947 ਤੋਂ ਲੈ ਕੇ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਉਦੋਂ ਦਾ ਹੀ ਸਿੱਖ ਪੰਥ ਨੂੰ ਫਿਰ ਚੁਣੌਤੀਆਂ ਹੀ ਚੁਣੌਤੀਆਂ। ਹੁਣ ਅਸੀਂ ਜਿਸ ਦੇਸ਼ ਨੂੰ ਅਸੀਂ ਆਜ਼ਾਦ ਕਰਾਇਆ, ਉਸ ਦੇਸ਼ ਵਿੱਚ ਵੀ ਸਾਡੇ ਨਾਲ ਬਹੁਤ ਵੱਡਾ ਵਤਰੇਵਾ ਹੋ ਰਿਹਾ। ਹੁਣ ਕੰਗਨਾ ਰਣੌਤ ਨੇ ਜਿਹੜੀ ਫਿਲਮ ਬਣਾਈ ਹੈ, ਉਹ amergency ਦੇ ਆਧਾਰ 'ਤੇ, ਜਿਹੜੀ ਕਿ ਇੰਦਰਾ ਗਾਂਧੀ ਨੇ amergency ਲਾਈ, ਉਹਦੇ ਵਿੱਚ ਉਹਨੇ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਦੀ ਖਾਤਰ ਜਿਹੜਾ ਸਾਡਾ ਧਰਮ ਯੁੱਧ ਮੋਰਚਾ ਚੱਲਿਆ, ਜਿਹੜੇ ਕਿ ਸੰਤ ਬਾਬਾ ਜਰਨੈਲ ਸਿੰਘ ਉਹਨਾਂ ਦੀ ਅਗਵਾਈ ਵਿੱਚ,
ਜੀ।
ਉਹ ਸੰਘਰਸ਼ ਨੂੰ ਉਹਨੇ ਐਂ ਵਿਖਾਇਆ ਕਿ ਜਿਹੜੇ ਸਿੱਖ ਨੇ ਇਹ ਤਾਂ ਆਮ ਲੋਕਾਂ ਦਾ ਕਤਲ ਕਰਨ ਵਾਲੇ ਸੀ। ਇਹੋ ਜਿਹੇ ਸੀਨ ਜਿਹੜੇ ਆ ਉਹਦੇ ਟ੍ਰੇਲਰ 'ਚ ਵਿਖਾਏ ਗਏ ਤੇ ਸਾਡੀਆਂ ਸਿੱਖ ਜਥੇਬੰਦੀਆਂ ਨੇ ਉਹਦੇ ਤੇ ਇਤਰਾਜ਼ ਕੀਤਾ। ਖਾਸ ਕਰਕੇ ਜਿਹੜੀ ਸਾਡੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੇ ਬਹੁਤ ਵੱਡਾ ਇਤਰਾਜ਼ ਕੀਤਾ ਸੀ ਕਿ ਇਹ ਗਲਤ ਮਤਲਬ ਕੀਤਾ ਜਾ ਰਿਹਾ ਸਾਰਾ ਕੁਝ, ਸਿੱਖਾਂ ਦੀ ਇੱਕ ਕਿਰਦਾਰ ਨੁਸ਼ੀ ਵਾਲਾ ਸੀਨ ਜਿਹੜੇ ਉਹ ਫਿਲਮਾਏ ਗਏ। ਉਹਦਾ ਹੋਰ ਵੀ ਜਿਹੜੀਆਂ ਜਥੇਬੰਦੀਆਂ ਉਹਨਾਂ ਨੇ ਵੱਡਾ ਰੌਲਾ ਪਾਇਆ, ਪੰਜਾਬ ਦੀ ਆਮ ਸੰਗਤ ਨੇ ਵੀ ਵੱਡਾ ਰੌਲਾ ਪਾਇਆ। ਹੁਣ ਕੀ ਕੀਤਾ ਕਿ ਇਹਨਾਂ ਨੇ ਉਹ ਫਿਲਮ ਦੇ ਵਿੱਚ ਕੱਟ ਲਾਉਣ ਦੀ ਬਜਾਏ ਜਾਂ ਉਹ ਫਿਲਮ ਦੁਬਾਰਾ ਜਿਹੜੇ ਇਤਰਾਜ਼ਕਰਤਾ ਨੇ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨੂੰ ਵਿਖਾਉਣ ਦੀ ਬਜਾਏ ਇਹਨਾਂ ਨੇ ਉਹਨੂੰ ਰਿਲੀਜ਼ ਕਰਤਾ ਕੱਲ੍ਹ। ਜਦ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜਾਬ ਸਰਕਾਰ ਨੂੰ ਵੀ ਲਿਖਿਆ ਕਿ ਜੇਕਰ ਇਹ ਪੰਜਾਬ 'ਚ ਫਿਲਮ ਰਿਲੀਜ਼ ਹੁੰਦੀ ਹੈ ਤਾਂ ਸਿੱਖ ਭਾਵਨਾਵਾਂ ਭੜਕਣਗੀਆਂ ਤੇ ਮਾਹੌਲ ਖਰਾਬ ਹੋਵੇਗਾ, ਇਸ ਕਰਕੇ ਇਹਦੀ ਤੇ ਰੋਕ ਲਾਈ ਜਾਵੇ। ਚਲੋ ਖੈਰ, ਪੰਜਾਬ ਸਰਕਾਰ ਨੇ ਉਹਦੇ ਤੇ ਪੂਰਨ ਤੌਰ ਤੇ ਰੋਕ ਲਾ ਦਿੱਤੀ, ਚੰਗਾ ਹੋਇਆ। ਹੁਣ ਨਾਲ ਹੀ ਕੱਲ੍ਹ ਦਾ ਇੱਕ ਸਵਾਲ ਖੜਾ ਹੋ ਗਿਆ ਸੀ ਕਿ ਜਿਹੜੀ ਦਿਲਜੀਤ ਦੋਸਾਂਝ ਵੱਲੋਂ ਭਾਈ ਜਸਵੰਤ ਸਿੰਘ ਖਾਲੜਾ ਦੇ ਕਿਰਦਾਰ ਤੇ punjab95 film ਬਣਾਈ ਹੈ, ਉਹਨੂੰ ਰਿਲੀਜ਼ ਕੀਤਾ ਜਾ ਰਿਹਾ 7 ਫਰਵਰੀ ਨੂੰ। ਸਵੇਰ ਦਾ ਸੰਗਤਾਂ ਦੇ ਮਨ 'ਚੋਂ ਚਲੋ ਹੈ ਸੀ ਵੀ, ਕਿਉਂਕਿ ਉਹ ਇੱਕ ਜਿਹੜੀ ਸਮੁੱਚੀਆਂ ਉਹ ਘਟਨਾਵਾਂ ਉਸ ਫਿਲਮ 'ਚ ਜਿਨ੍ਹਾਂ ਲੋਕਾਂ ਨੇ ਕੁਛ ਨਾ ਕੁਛ ਫਿਲਮ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੇ ਦੱਸਿਆ ਕਿ ਉਹ ਇੱਕ ਫਿਲਮ ਕੋਈ ਜਿਵੇਂ ਦੂਜੀਆਂ ਫਿਲਮਾਂ ਮਨੋਰੰਜਨ ਦੇ ਆਧਾਰ ਤੇ ਬਣਦੀਆਂ ਨੇ, ਉਹ ਮਨੋਰੰਜਨ ਦੇ ਆਧਾਰ ਤੇ ਨਹੀਂ ਹੈ। ਉਹਦੇ 'ਚ ਬਿਲਕੁਲ ਕੋਈ ਮਨੋਰੰਜਨ ਵਾਲੀ ਗੱਲ ਨਹੀਂ ਹੈਗੀ, ਉਹ ਸੱਚੀਆਂ ਘਟਨਾਵਾਂ ਦੇ ਆਧਾਰ ਤੇ ਫਿਲਮ ਬਣੀ। ਤੇ ਪਹਿਲਾਂ ਤਾਂ ਇਹ ਪਤਾ ਲੱਗਾ ਸੀ ਕਿ ਉਹਦੇ ਤੇ 125 ਦੇ ਕਰੀਬ ਕੱਟ ਲੱਗ ਰਹੇ ਆ। ਉਦੋਂ ਬੜਾ ਵੱਡਾ ਵਿਵਾਦ ਪੈਦਾ ਹੋਇਆ ਸੀ ਵੀ ਇਹ ਗੱਲ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਸੱਚੀ ਕਹਾਣੀ ਹੈ, ਇੱਕ ਉਸ ਬੰਦੇ ਦੀ ਕਹਾਣੀ ਹੈ ਜਿਹਨੇ ਮਨੁੱਖੀ, ਜਿਹਨੂੰ ਕਿ ਆਪਾਂ ਪਿਤਾਮਾ ਵੀ ਕਹਿ ਸਕਦੇ ਮਨੁੱਖੀ ਅਧਿਕਾਰਾਂ ਦਾ, ਜਿਹਨੇ ਇੱਕ ਵੱਡੀ ਆਵਾਜ਼ ਉਠਾਈ ਤੇ ਆਪ ਦੀ ਸ਼ਹਾਦਤ ਦੇਤੀ ਉਸ ਬੰਦੇ
ਜੀ।
ਉਹ ਜਦੋਂ ਰੌਲਾ ਪਿਆ, ਸਿੱਖ ਸੰਗਤਾਂ ਵੱਲੋਂ ਵੀ ਰੌਲਾ ਪਾਇਆ ਗਿਆ। ਹੁਣ ਇਹ ਅੱਜ ਪਤਾ ਲੱਗਾ ਸੀ ਕਿ ਫਿਲਮ ਰਿਲੀਜ਼ ਕੀਤੀ ਜਾ ਰਹੀ ਹੈ। ਦੁਪਹਿਰੋਂ ਬਾਅਦ ਖਬਰ ਆ ਗਈ ਕਿ ਉਹ ਫਿਲਮ ਜਿਹੜੀ ਹੈ ਉਹ ਭਾਰਤ ਵਿੱਚ ਨਹੀਂ ਰਿਲੀਜ਼ ਕੀਤੀ ਜਾ ਰਹੀ, ਜਦ ਕਿ ਬਾਹਰਲੇ ਦੇਸ਼ਾਂ 'ਚ ਰਿਲੀਜ਼ ਕੀਤੀ ਜਾ ਰਹੀ ਹੈ।
ਜੀ।
ਔਰ ਦੂਜੀ ਖਬਰ ਇੱਕ ਹੋਰ ਆ ਗਈ ਕਿ ਜਿਹੜਾ ਉਹ ਫਿਲਮ ਦਾ ਮਤਲਬ ਜਿਹੜਾ ਮੇਨ ਸੀਨ ਸੀ, ਉਹਨੂੰ ਵੀ YouTube ਤੋਂ ਹਟਾ ਦਿੱਤਾ ਗਿਆ।
ਜੀ।
ਇੱਥੇ ਹੁਣ ਇਹ ਗੱਲ ਦੀ ਸਮਝ ਨਹੀਂ ਆ ਰਹੀ ਕਿ ਇਹ ਜਿਹੜੀਆਂ ਸਰਕਾਰਾਂ ਨੇ ਚਾਹੁੰਦੀਆਂ ਕੀ ਨੇ। ਜਿਸ ਗੱਲ ਤੇ ਸਿੱਖ ਇਤਰਾਜ਼ ਕਰ ਰਹੇ ਨੇ ਉਸ ਗੱਲ ਨੂੰ ਟਾਲਿਆ ਜਾ ਰਿਹਾ ਹੈ, ਜਿਸ ਗੱਲ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਸਿੱਖ ਕਿਰਦਾਰਾਂ ਨੂੰ ਗਲਤ ਵਿਖਾਇਆ ਜਾ ਰਿਹਾ ਹੈ, ਉਹਦੇ ਤੇ ਕੋਈ ਬੈਨ ਨਹੀਂ। ਜਿਹੜਾ ਸਿੱਖਾਂ ਨਾਲ ਜ਼ੁਲਮ ਹੋਇਆ ਉਹ ਅਸੀਂ ਵਿਖਾਉਣਾ ਨਹੀਂ। ਕਿੱਡਾ ਵੱਡਾ ਮਾੜਾ ਸਲੂਕ ਹੈ, ਤਾਂ ਸਮਝ ਤੋਂ ਬਾਹਰ ਦੀ ਗੱਲ ਹੋ ਗਈ।
ਕਿ ਇਹ ਗੱਲਾਂ ਚਲੋ ਅਸੀਂ ਮੰਨਦੇ ਸੀ ਪਹਿਲੋਂ ਕਾਂਗਰਸ ਕਰਦੀ ਹੈ ਤੇ ਭਾਜਪਾ ਵੀ ਉਸੇ ਰਾਹ ਤੇ ਤੁਰ ਪਈ। ਇਸ ਮੁੱਦੇ ਤੇ ਦੋਵੇਂ ਇਕੱਠੇ ਹੋ ਗਏ। ਇਹਦਾ ਮਤਲਬ ਇਹ ਹੈ ਵੀ ਸਿੱਖਾਂ ਨੂੰ, ਘੱਟ ਗਿਣਤੀਆਂ ਨੂੰ ਦਬਾਉਣ ਵਾਸਤੇ ਇਹ ਵੱਡਾ ਇੱਕ ਏਜੰਡਾ ਤਿਆਰ ਕੀਤਾ ਜਾ ਰਿਹਾ ਕਿ ਸਿੱਖਾਂ ਦੇ ਇਤਿਹਾਸ ਨੂੰ ਰੋਲਿਆ ਜਾਵੇ, ਕਿ ਸਿੱਖਾਂ ਦਾ ਜਿਹੜਾ ਸਿੱਖਾਂ ਦੇ ਨਾਲ ਜ਼ੁਲਮ ਹੋਇਆ ਇਸ ਦੇਸ਼ ਦੇ ਵਿੱਚ, ਜਿਹੜਾ ਸਿੱਖ ਅੱਜ ਬਾਹਰ ਬੈਠਾ ਇਹ ਗੱਲ ਦਾ ਰੌਲਾ ਪਾਉਂਦਾ ਹੈ ਕਿ ਅਸੀਂ ਭਾਰਤ ਵਿੱਚ ਇੱਕ ਗੁਲਾਮ ਦੀ ਤਰ੍ਹਾਂ ਰਹਿ ਰਹੇ ਹਾਂ, ਸਾਡੇ ਤੇ ਜ਼ੁਲਮ ਹੋਇਆ ਉੱਥੇ ਬਹੁਤ ਵੱਡਾ, ਉਸ ਜ਼ੁਲਮ ਨੂੰ ਲੁਕਾਉਣ ਦੀਆਂ ਗੱਲਾਂ ਨੇ ਸਾਰੀਆਂ। ਇਹਦਾ ਜੇ ਅਰਥ ਕੱਢਿਆ ਜਾਵੇ ਬੜਾ ਵੱਡਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪਾਰਟੀ ਮਤਲਬ ਕੇਂਦਰ 'ਤੇ ਆਇਆ ਕਰੇਗੀ ਜਾਂ ਜਿਹਦਾ ਰਾਜ ਹੋਇਆ ਕਰੇਗਾ, ਉਹ ਸਿੱਖਾਂ ਦੇ ਜਿਵੇਂ ਮਰਜ਼ੀ ਜ਼ੁਲਮ ਢਾਲਿਆ ਕਰੇਗੀ, ਉਹ ਕਿਤੇ ਦੁਨੀਆ 'ਚ ਉਹਦੀ ਆਵਾਜ਼ ਨਹੀਂ ਉੱਠ ਸਕੇਗੀ। ਇਹ ਸਮਾਂ ਉਹ ਸੀ ਜਿਹੜਾ ਜਸਵੰਤ ਸਿੰਘ ਖਾਲੜਾ ਦੇ ਆਧਾਰ ਤੇ ਫਿਲਮ ਜਿਹੜੀ ਤਿਆਰ ਹੋਈ ਹੈ, ਉਸ ਵੇਲੇ ਵੀ ਨਾ ਤਾਂ ਕੋਈ ਮਨੁੱਖੀ ਅਧਿਕਾਰ ਰਹਿ ਗਿਆ ਸੀ,
ਹਾਂਜੀ ਜੀ
ਨਾ ਕੋਈ ਨਿਆਂਪਾਲਿਕਾ ਵਾਲੀ ਗੱਲ ਚੱਲਦੀ ਸੀ, ਹਾਂਜੀ, ਨਾ ਕੋਈ ਪ੍ਰਸ਼ਾਸਨਿਕ ਤੌਰ ਤੇ ਗੱਲ ਚੱਲਦੀ ਸੀ, ਨਾ ਕੋਈ ਚੁਣੇ ਹੋਏ ਨੁਮਾਇੰਦਿਆਂ ਤੌਰ ਤੇ ਗੱਲ ਚੱਲਦੀ ਸੀ। ਬਸ ਇੱਕ ਸਿੱਖ ਨੌਜਵਾਨ ਹੀ ਟਾਰਗੇਟ ਸੀ। ਨਹਿਰਾਂ ਦੇ ਕੰਢੇ ਭਰਤੇ ਲਾਸ਼ਾਂ ਨਾਲ, ਰੇਲ ਗੱਡੀ ਦੀਆਂ ਪਟੜੀਆਂ ਭਰ ਗਈਆਂ ਲਾਸ਼ਾਂ ਨਾਲ। ਘਰੋਂ ਕੇਸਰੀ ਦਸਤਾਰ ਇਹੋ ਜਿਹੀ ਸਜਾ ਕੇ ਨਿਕਲਿਆ ਪੁੱਤਰ, ਮਾਂ ਨੂੰ ਫਿਕਰ ਹੁੰਦਾ ਸੀ ਘਰੇ ਵਾਪਸ ਆਵੇਗਾ ਕਿ ਨਹੀਂ ਆਵੇਗਾ, ਜਦ ਕਿ ਉਹਦਾ ਕੋਈ ਕਸੂਰ ਨਹੀਂ ਸੀਗਾ। ਇਹ ਜਿਹੜੀ ਮਾਨਸਿਕਤਾ ਇਸ ਦੇਸ਼ ਵਿੱਚ ਸਿਰਜੀ ਜਾ ਰਹੀ ਹੈ, ਇਹ ਬੜੀ ਖਤਰਨਾਕ ਹੈ। ਅੱਜ ਸਿੱਖਾਂ ਨੂੰ ਏਕਤਾ ਦੀ ਜ਼ਰੂਰਤ ਹੈ, ਆਪਦੀ ਰਾਜਸੀ ਪਾਵਰ ਨੂੰ ਬਣਾਉਣ ਦੀ ਜ਼ਰੂਰਤ ਹੈ ਵੱਡੇ ਤੋਂ। ਸੋ ਇਹ ਇੱਕ ਵੱਡਾ ਜਿਹੜਾ ਤੁਸੀਂ ਜਿਹੜੀ ਗੱਲ ਕੀਤੀ ਹੈ, ਇਹ ਬੜਾ ਮੰਦਭਾਗਾ ਫੈਸਲਾ ਹੈ। ਇਸ ਕਰਕੇ ਸਿੱਖਾਂ ਦੇ ਵਿੱਚ ਇਹ ਗੱਲ ਸੀ ਕਿ ਜਿਹੜੀ ਕੰਗਨਾ ਰਣੌਤ ਦੀ ਫਿਲਮ ਹੈ, ਉਹਦੇ ਤੇ ਸਾਡੀ ਸਿੱਖਾਂ ਦੇ ਜਿਹੜੇ ਸੀਨ ਹੈ, ਕਿਰਦਾਰ ਸਾਡੇ ਕਿਰਦਾਰਾਂ ਦੇ, ਉਹ ਗਲਤ ਵਿਖਾਏ ਗਏ, ਉਹਨਾਂ ਨੂੰ ਕੱਟੋ। ਤੁਸੀਂ amergency ਦਾ ਜਿਹੜਾ ਹਾਲਾਤ ਹੈ, ਤੁਸੀਂ ਇੰਦਰਾ ਦਾ ਜਿਹੜਾ ਜ਼ੁਲਮ ਸੀ ਦੇਸ਼ ਦੇ ਵਿੱਚ, ਉਹਨੂੰ ਵਿਖਾਓ, ਸਾਨੂੰ ਕੋਈ ਇਤਰਾਜ਼ ਨਹੀਂ।
ਜੀ
ਪਰ ਜਿਹੜੇ ਸਾਡੇ ਸਿੱਖਾਂ ਦੀ ਤੁਸੀਂ ਕਿਰਦਾਰ ਨੁਸ਼ੀ ਕਰ ਰਹੇ ਹੋ, ਉਹ ਨਹੀਂ ਅਸੀਂ ਬਰਦਾਸ਼ਤ ਕਰਾਂਗੇ। ਹੋਰ ਕੰਗਨਾ ਰਣੌਤ ਦੀ ਫਿਲਮ ਨਾਲ ਸਾਡਾ ਕੀ ਰੌਲਾ? ਉਹ ਅਦਾਕਾਰ ਫਿਲਮ ਬਣਾਈ ਜਾਵੇ, ਉਹਨੇ 84 ਦੇ ਆਧਾਰ ਤੇ ਜਾਂ ਉਹ amergency ਦੇ ਆਧਾਰ ਤੇ ਫਿਲਮ ਬਣਾਵੇ, ਲੱਖ ਵਾਰੀ ਬਣਾਵੇ, ਸਾਨੂੰ ਉਸ ਗੱਲ ਨਾਲ ਕੀ ਹੈ। ਪਰ ਉਹ ਰੌਲਾ ਇਸ ਗੱਲ ਦਾ ਸੀ ਕਿ ਜਿਹੜੇ ਸਾਡੇ ਸਿੱਖਾਂ ਦੀ ਕਿਰਦਾਰ ਦੋਸ਼ੀ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਆਹ ਜਿਹੜੀ ਹੈ ਇਹ ਸਿੱਖਾਂ ਦੀਆਂ ਭਾਵਨਾਵਾਂ ਨਾਲ ਜੁੜੀ ਫਿਲਮ ਸੀ, ਹਨਾ।
ਜੀ
ਇਹ ਇੱਕ ਇਹੋ ਜਿਹਾ ਇਹਦਾ ਮਤਲਬ ਜਿਨ੍ਹਾਂ ਲੋਕਾਂ ਨੇ ਦੱਸਿਆ, ਜਾਣਕਾਰੀ ਦਿੱਤੀ ਹੈ ਵੀ ਜਿਹੜੇ ਲੋਕਾਂ ਨੂੰ ਇਸ ਬਾਰੇ ਇਲਮ ਸੀ ਵੀ ਇਹ ਫਿਲਮ 'ਚ ਕੀ ਕੀ ਫਿਲਮਾਇਆ ਗਿਆ, ਉਹ ਜਿਹੜੀਆਂ ਗੱਲਾਂ ਨੇ ਨਾ, ਉਹ ਇੱਕ ਸਮੁੱਚੇ ਵਰਲਡ 'ਚ ਜਾਣ ਵਾਲੀਆਂ ਗੱਲਾਂ ਸੀ। ਪਰ ਇਹ ਗੱਲ ਨੂੰ ਭਾਰਤ ਸਰਕਾਰ ਪਤਾ ਨਹੀਂ ਕਿਸ ਤਰੀਕੇ ਨਾਲ ਲੈ ਰਹੀ ਹੈ। ਮੈਂ ਭਾਰਤ ਸਰਕਾਰ ਤਾਂ ਕਹਿ ਰਿਹਾ, ਭਾਵੇਂ ਕਿ ਅਸੀਂ ਜਿਹੜੇ ਬੀਜੇਪੀ ਦੇ ਆਗੂ ਸੁੱਟ ਦਿੰਦੇ ਕਿ ਸੈਂਸਰ ਬੋਰਡ ਦਾ ਕੰਮ ਹੈ, ਸੈਂਸਰ ਬੋਰਡ ਹੈਗਾ ਤਾਂ ਬੀਜੇਪੀ ਦਾ ਨਾ,
ਬਿਲਕੁਲ।
ਇਸ ਕਰਕੇ ਭਾਰਤ ਸਰਕਾਰ ਪਤਾ ਨਹੀਂ ਇਹ ਕੀ ਸੋਚ ਰਹੀ ਹੈ ਵੀ ਜਿਹੜੀ ਮੰਨ ਲਓ ਜੇ ਤੁਸੀਂ ਬਾਹਰ ਰਿਲੀਜ਼ ਕਰੋਗੇ ਤੇ ਬਾਹਰ ਸਗੋਂ ਤੁਹਾਡੀ ਜ਼ਿਆਦਾ ਛਵੀ ਖਰਾਬ ਹੋਣੀ ਹੈ। ਦੁਨੀਆ ਦੇ ਨਕਸ਼ੇ ਤੇ ਇਸ ਭਾਰਤ ਦੇ ਵਿੱਚ ਸਿੱਖਾਂ ਨਾਲ ਕੀ ਹੋਇਆ, ਐਡਾ ਵੱਡਾ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਐਡਾ ਵੱਡਾ ਜ਼ੁਲਮ ਹੋਇਆ, ਤੇ ਉਹ ਤੁਸੀਂ ਕੀ ਬਾਹਰ ਵਿਖਾਉਣਾ ਚਾਹੁੰਦੇ ਹੋ? ਤੇ ਇਹ ਜਿਹੜੇ ਜਿਨ੍ਹਾਂ ਨੇ ਹੰਢਾਇਆ ਉਹਨਾਂ ਨੂੰ ਤਾਂ ਪਤਾ ਹੀ ਹੈ। ਫਿਰ ਜੇ ਤੁਸੀਂ ਨਾਮ ਇੱਥੇ ਮੰਗਾਓ ਵਿਖਾਓਗੇ, ਇੱਕ ਮਿਸਾਲ ਤੌਰ ਤੇ ਗੱਲ ਕਰਦੇ ਆ, ਤੇ ਕੀ ਉਹਨਾਂ ਨੂੰ ਪਤਾ ਨਹੀਂ? ਪਰ ਇਹ ਗੱਲ ਇੱਕ ਚੰਗੀ ਸੀ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਇਸ ਗੱਲ ਬਾਰੇ ਜ਼ਰੂਰ ਪਤਾ ਲੱਗੇ।
ਦੂਸਰਾ ਸਵਾਲ ਮੇਰਾ ਸੰਧੂ ਸਾਹਿਬ ਤੁਹਾਨੂੰ ਹੈ ਕਿ ਜਿਹੜੀ punjab95 film ਹੈ, ਇਹ ਕਾਂਗਰਸ ਸਰਕਾਰ ਦੇ ਟਾਈਮ ਹੋਏ ਜ਼ੁਲਮ ਨੂੰ ਦਰਸਾਉਂਦੀ ਹੈ।
ਜੀ। ਜੀ।
ਦੂਜੇ ਪਾਸੇ ਇਸ ਟਾਈਮ ਸੈਂਸਰ ਬੋਰਡ ਹੈ ਉਹ ਭਾਜਪਾ ਦਾ, ਐਵੇਂ ਕਿਉਂ?
ਜੀ। ਦੇਖੋ ਜੀ, ਇੱਕ ਸੋਚੀ ਸਮਝੀ ਇੱਕ ਸਾਜ਼ਿਸ਼ ਹੈ ਬਹੁਤ ਵੱਡੀ, ਕਿਉਂਕਿ 1984 ਜਿਹੜਾ ਜਿੱਥੋਂ ਇਹ ਕੰਮ ਸ਼ੁਰੂ ਹੁੰਦਾ, 1984 ਦੇ ਵਿੱਚ ਇੱਕ ਸਿੱਖ ਕੌਮ ਨਾਲ ਬਹੁਤ ਵੱਡਾ ਧੱਕਾ ਹੋਇਆ, ਜਿਹਦੇ ਗੁੱਸੇ ਦੇ ਵਿੱਚ ਆ ਕੇ ਸਿੱਖ ਨੌਜਵਾਨਾਂ ਦੇ ਵਿੱਚ ਵਿਰੋਧ ਪੈਦਾ ਹੋ ਗਿਆ। ਉਹ ਵਿਰੋਧ ਕਿਉਂ ਪੈਦਾ ਹੋਇਆ? ਕਿਉਂਕਿ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਛੋਟੇ ਛੋਟੇ ਬੱਚੇ ਜਿਹੜੇ ਬਿਨਾਂ ਕਸੂਰ, ਜਿਨ੍ਹਾਂ ਨੂੰ ਹਜੇ ਕੀ ਦੁੱਧ ਪੀਣਾ ਵੀ ਨਹੀਂ ਸੀ ਆਉਂਦਾ, ਉਹਨਾਂ ਨਾਲ ਹੱਤਿਆ ਦਾ ਅੰਤ ਹੋ ਗਿਆ। ਇੰਨਾ ਕੁ ਅੱਗ ਟਾਇਰਾਂ ਪਾ ਪਾ ਕੇ, ਅੱਗ ਲਾ ਲਾ ਕੇ ਸਾੜ ਸਾੜ, ਉਸ ਗੱਲ ਦਾ ਜਿਹੜਾ ਅੱਗ ਧੁਖਦੀ ਧੁਖਦੀ ਸਿੱਖ ਨੌਜਵਾਨੀ ਦੇ ਮਨ ਦੇ ਵਿੱਚ ਘਰ ਕਰ ਗਈ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਬਲਬਲਾ ਬਣ ਗਿਆ ਕਿ ਸਾਡੇ ਨਾਲ ਧੱਕਾ ਹੋਇਆ।
ਜੀ।
ਇਹ 1984 ਤੋਂ ਬਾਅਦ ਇਹ ਕਾਂਡ ਸ਼ੁਰੂ ਹੁੰਦਾ ਜੀ। 1984 ਤੋਂ ਜਦੋਂ ਸ਼ੁਰੂ ਹੋਇਆ ਪੰਜਾਬ ਦੇ ਵਿੱਚ, ਦਿਨ ਪਰ ਦਿਨ ਜਿਹੜਾ ਮਾਹੌਲ ਹੈ ਪੰਜਾਬ ਦਾ, ਉਹ ਸਰਕਾਰਾਂ ਵੱਲੋਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀਆਂ ਗਈਆਂ।
ਜੀ।
ਏਜੰਸੀਆਂ ਵੱਲੋਂ ਵੱਡੇ ਪੱਧਰ ਤੇ ਆਪਦੇ ਬੰਦੇ ਭੇਜ ਕੇ ਜਾਂ ਕੁਝ ਅਜਿਹੇ ਕੰਮ ਕਰਕੇ ਸਿੱਖ ਨੌਜਵਾਨੀ ਨੂੰ ਬਦਨਾਮ ਕਰਨ ਦੀ ਪੂਰ ਜ਼ੋਰ, ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ, ਜਿਹਦੇ 'ਚ ਆਮ ਜਨਤਾ ਤੇ ਆਮ ਲੋਕਾਂ ਦੇ ਵਿੱਚ ਇਹ ਗਲਤਫਹਿਮੀ ਪੈਦਾ ਹੋ ਗਈ ਵੀ ਜਿਹੜੇ ਸਿੱਖ ਨੌਜਵਾਨ ਆ ਇਹ ਸਾਡੇ ਨਾਲ ਧੱਕਾ ਕਰਦੇ ਆ, ਜਦ ਕਿ ਉਹਨਾਂ ਦੇ ਪਹਿਰਾਵੇ ਦੇ ਵਿੱਚ ਏਜੰਸੀਆਂ ਦੇ ਬੰਦੇ ਗਲਤ ਕੰਮ ਕਰਦੇ ਸੀ। ਸਿੱਖ ਕੌਮ ਨੂੰ ਬਦਨਾਮ ਕੀਤਾ ਗਿਆ। ਜਦੋਂ ਇਹ ਚੱਲਦਾ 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 ਜਦੋਂ 90 89 90 ਦੇ ਵਿੱਚ ਆ ਗਿਆ ਜੀ, 88 87 88 ਦੇ, ਉਦੋਂ ਜੀ ਇਹ ਜਿਹੜਾ ਮਾਹੌਲ ਸੀਗਾ ਜ਼ਿਆਦਾ ਸਿਖਰਾਂ ਤੇ ਪਹੁੰਚ ਗਿਆ। ਸਿਖਰਾਂ ਤੇ ਪਹੁੰਚ ਕੇ ਉਧਰੋਂ ਬੇਅੰਤ ਸਿੰਘ ਦੀ ਸਰਕਾਰ ਆ ਗਈ। ਬੇਅੰਤ ਸਾਹਿਬ ਦੀ ਸਰਕਾਰ ਆਉਣ ਕਰਕੇ ਉਹਨਾਂ ਨੇ DGP KPS Gill ਨੂੰ ਇੱਥੋਂ ਪਾਸੇ ਤੋਂ ਕਿਤੋਂ ਬੁਲਾ ਕੇ ਇੱਥੇ ਉਹਨਾਂ ਨੂੰ ਪੋਸਟ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਪੂਰੀਆਂ ਪਾਵਰਾਂ ਦੇ ਦਿੱਤੀਆਂ ਗਈਆਂ ਵੀ ਮੈਨੂੰ ਨਹੀਂ ਪਤਾ, ਜੋ ਉਹਨਾਂ ਨੇ ਅੱਤਵਾਦ ਦਾ ਨਾਮ ਦਿੱਤਾ ਇਸ ਗੱਲ ਨੂੰ, ਪਰ ਉਹ ਅੱਤਵਾਦ ਨਹੀਂ ਸੀਗਾ, ਪਰ ਨਾਮ ਅੱਤਵਾਦ ਦਿੱਤਾ ਗਿਆ ਕਿਉਂਕਿ ਉਹ ਸਾਡੇ ਪੰਜਾਬੀ ਸੀ, ਬਾਹਰੋਂ ਪੰਜਾਬੀ ਨਹੀਂ ਆਏ ਹੋਏ ਸੀਗੇ, ਸਾਡੇ ਪੰਜਾਬ ਦੇ ਹੀ ਰਹਿਣ ਵਾਲੇ ਵਸਨੀਕ ਸੀਗੇ ਸਾਰੇ।
ਉਹਨਾਂ ਨੇ ਜਿਹੜੀਆਂ ਪਾਵਰਾਂ ਅਗਾਂਹ ਅੱਗੇ ਜ਼ਿਲ੍ਹਿਆਂ ਨੂੰ ਦੇ ਦਿੱਤੀਆਂ ਗਈਆਂ। ਉਹਨਾਂ ਨੇ ਕਿਹਾ ਵੀ ਸਾਨੂੰ ਨਹੀਂ ਪਤਾ, ਜਿਵੇਂ ਮਰਜ਼ੀ ਇਹ ਖਤਮ ਹੋਣਾ ਚਾਹੀਦਾ, ਕਿਉਂਕਿ ਬੇਅੰਤ ਸਿੰਘ ਸਰਕਾਰ ਇਹ ਚਾਹੁੰਦੀ ਸੀ ਵੀ ਮੇਰੇ ਰਾਜ ਦੇ ਵਿੱਚ ਵਿੱਚ ਮੈਂ ਇੱਕ ਵਾਹ ਵਾਹ ਬੱਲੇ ਬੱਲੇ ਖੱਟਾਂ, ਵੀ ਮੈਂ ਜੋ ਪੰਜਾਬ ਦੇ ਵਿੱਚ ਅੱਤਵਾਦ ਜਿਹੜਾ ਕੀ ਆਪਾਂ ਕਹਿ ਰਹੇ ਵੀ ਨਾਂ ਦਿੱਤਾ ਗਿਆ ਸੀ, ਵੀ ਇਹਨੂੰ ਖਤਮ ਕਰਾਂ। ਇਹ ਪਾਵਰਾਂ ਜਦੋਂ ਅੱਗੇ ਆ ਗਈਆਂ, ਥੱਲੇ ਥੱਲੇ ਆਉਂਦੀਆਂ ਗਈਆਂ, ਤੇ ਉੱਥੇ ਆਣ ਕੇ ਕੁਝ ਅਫਸਰਾਂ ਨੇ ਮਨ ਮਰਜ਼ੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਬੰਦੇ ਨੂੰ ਜਾਣਾ, ਹਨੇਰੋਂ ਘਰੋਂ ਚੱਕਣਾ ਤੇ ਉਹਨੂੰ ਲੈ ਜਾਣਾ। ਉਹਦੇ ਘਰਦਿਆਂ ਨੂੰ ਨਹੀਂ ਪਤਾ ਲੱਗਦਾ ਸੀ ਵੀ ਇਹ ਬੰਦੇ ਨੂੰ ਕਿੱਥੇ ਲੈ ਕੇ ਚੱਲੇ ਆ, ਕੌਣ ਹੈਗੇ ਆ, ਕਿਉਂਕਿ ਕਈ ਵਾਰੀ ਸਿਵਲ ਦੇ ਵਿੱਚ ਲੈ ਜਾਂਦੇ ਸੀ ਤੇ ਕਈ ਵਾਰੀ ਯੂਨੀਫਾਰਮ ਪਾਈਆਂ ਹੁੰਦੀਆਂ ਸੀ। ਉਹ ਜਦੋਂ ਲੈ ਜਾਂਦੇ ਸੀ ਤੇ ਉਹਦੇ ਜਾਣ ਕਰਕੇ ਫਿਰ ਉਹ ਜਿਹੜੇ ਬੰਦੇ ਨੂੰ ਇੰਟਰੋਗੇਟ ਵਗੈਰਾ ਜਾਂ ਥਰਡ ਡਿਗਰੀ ਇੰਟਰੋਗੇਸ਼ਨ ਵਗੈਰਾ ਕਰਦੇ ਸੀ, ਉਹਦੇ ਦੌਰਾਨ ਕਈ ਬੰਦੇ ਸ਼ਹੀਦ ਵੀ ਹੋ ਜਾਂਦੇ ਸੀ ਤੇ ਕਈਆਂ ਨੂੰ ਪ੍ਰਮੋਸ਼ਨਾਂ ਲੈਣ ਦੀ ਖਾਤਰ ਮਤਲਬ ਸਿੱਖੀ ਤੇ ਬਹੁਤ ਵੱਡਾ ਅਤਿਆਚਾਰ ਕੀਤਾ, ਮਾਰ ਦਿੱਤਾ ਗਿਆ, ਜਿਹਨਾਂ ਨੂੰ ਆਪਾਂ ਕਹਿੰਦੇ।
ਮਾਰ ਦਿੱਤਾ ਗਿਆ,
ਉਹ ਸਮੇਂ ਟਾਰਗੇਟ ਬਣਾਉਂਦੇ ਸੀ ਨਹਿਰਾਂ ਨੂੰ, ਨਹਿਰਾਂ ਰੇਲ ਦੀਆਂ ਪਟੜੀਆਂ ਨੂੰ, ਇੱਥੋਂ ਲੰਘਦੇ ਸੀ ਜੀ, ਇਹ ਕਰਦੇ। ਉਹ ਜਦੋਂ ਇਹ ਸਾਰਾ ਕੁਝ ਮਾਹੌਲ ਇਸ ਸਮੇਂ ਚੋਂ ਬਤੀਤ ਹੋ ਗਿਆ, ਫਿਰ ਜਸਵੰਤ ਸਿੰਘ ਖਾਲੜਾ ਜਿਹੜੇ ਇੱਕ ਸਿੱਖ ਕੌਮ ਦੇ ਵਿੱਚ ਬਹੁਤ ਵਧੀਆ ਇਨਸਾਨ ਉੱਭਰ ਕੇ ਆਏ, ਉਹਨਾਂ ਦੇ ਵਿੱਚ ਪੰਜਾਬ ਪ੍ਰਤੀ ਦਰਦ ਸੀਗਾ। ਉਹਨਾਂ ਨੇ ਆਖਿਆ ਵੀ ਸਾਡੀ ਸਿੱਖ ਕੌਮ ਨਾਲ ਧੱਕਾ ਹੋਇਆ। ਉਹਨਾਂ ਨੇ ਫਿਰ ਇੱਕ ਪੰਜਾਬ ਦੇ ਵਿੱਚ ਮੁਹਿੰਮ ਸ਼ੁਰੂ ਕੀਤੀ ਵੀ 2500 ਦੇ ਕਰੀਬ ਕਿ 25,000 ਦੇ ਕਰੀਬ ਸਮਥਿੰਗ ਵੀ ਸਿੱਖ ਨੌਜਵਾਨ ਜਿਹੜੇ ਪੰਜਾਬ ਚੋਂ ਲਾਪਤਾ, ਜਿਨ੍ਹਾਂ ਦਾ ਕੋਈ ਥਹੁ ਪਤਾ ਨਹੀਂ ਹੈਗਾ, ਪਰ ਉਹ ਆਇਡੈਂਟੀ ਕਰਦੇ ਆ ਵੀ ਉਹ ਪੰਜਾਬ ਦੇ ਵਸਨੀਕ ਆ, ਹਰ ਘਰ ਦੇ ਰਹਿਣ ਵਾਲੇ ਆ, ਆਇਡੈਂਟੀਫਿਕੇਸ਼ਨ ਪ੍ਰੂਫ ਹੈਗੇ ਉਹਨਾਂ ਦੇ, ਪਰ ਇਹਨਾਂ ਨੇ ਉਹਨਾਂ ਨੂੰ ਮਤਲਬ ਅਨਟਰੇਸ ਕਰਕੇ ਦੱਸ ਕੇ ਉਹਨਾਂ ਦਾ ਐਨਕਾਊਂਟਰ ਕਰ ਦਿੱਤੇ ਗਏ ਜਾਂ ਕੁਝ ਹੋਰ ਕਰ ਦਿੱਤੇ ਗਏ।
25,000 ਖਤਮ।
ਜਦੋਂ ਖਾਲੜਾ, ਜਸਵੰਤ ਸਿੰਘ ਖਾਲੜਾ ਜੀ ਨੂੰ ਪਤਾ ਲੱਗਾ, ਇਹਨਾਂ ਨੇ ਮੁਹਿੰਮ ਚਾਲੂ ਕੀਤੀ। ਮੁਹਿੰਮ ਚਾਲੂ ਕਰਕੇ ਇਹਨਾਂ ਨੇ ਇੱਕ ਇੱਕ ਸ਼ਮਸ਼ਾਨ ਘਾਟ ਤੇ ਜਾ ਕੇ, ਹੋਰ ਜਿੱਥੋਂ ਜਿੱਥੋਂ ਵੀ ਕਿਉਂ ਮਿਲਦੇ ਸੀਗੇ ਹਸਪੀਟਲਾਂ ਦੇ ਵਿੱਚ, ਜਿੱਥੋਂ ਕਿ ਡੈੱਡ ਬਾਡੀ ਲੈ ਕੇ ਜਾਂਦੇ, ਪੋਸਟਮਾਰਟਮ ਕਰਕੇ ਪੁਲਿਸ ਦੇ ਹਵਾਲੇ ਕਰ ਦਿੰਦੇ ਸੀ।
ਹਸਪਤਾਲ
ਉਹ ਜਦੋਂ ਉਹਨਾਂ ਦੇ ਸੰਸਕਾਰ ਕਰਦੇ ਸੀ ਨਾ, ਗਲਤੀ ਕਿੱਥੇ ਕਰਦੇ ਰਹੇ? ਦੇਖੋ, ਕੋਈ ਵੀ ਕੰਮ ਜਦੋਂ ਮਾੜਾ ਕਰਦਾ ਨਾ, ਉਹ ਕਹਿੰਦਾ ਕੋਈ ਨਾ ਕੋਈ ਪੁਆਇੰਟ ਛੱਡ ਜਾਂਦਾ। ਉਹਨਾਂ ਨੇ ਜਦੋਂ ਦਰਜ ਕਰਦੇ ਸੀ ਨਾ, ਉੱਤੇ ਤਰੀਕ ਪਾਉਂਦੇ ਸੀ ਵੀ ਇਸ ਤਰੀਕ ਨੂੰ ਇੱਕ ਬੰਦਾ ਸਿੱਖ ਨੌਜਵਾਨ, ਉਹਦਾ ਰੂਪ ਐਵੇਂ ਐਵੇਂ ਦਾ ਤੇ ਲਵਾਰਸ ਲਾਸ਼ ਦੱਸ ਕੇ ਤੇ ਉਹਦਾ ਸੰਸਕਾਰ ਕਰ ਦਿੰਦੇ ਸੀ। ਉਹ ਜਦੋਂ ਜਸਵੰਤ ਸਿੰਘ ਖਾਲੜਾ ਜੀ ਨੇ ਰਿਕਾਰਡ ਇਕੱਠਾ ਕੀਤਾ, ਉਹ ਪਹਿਲਾਂ ਤਾਂ ਦੇਣ ਤੋਂ ਇਨਕਾਰ ਕਰਦੇ ਸੀ ਜਿਹੜੇ ਸ਼ਮਸ਼ਾਨ ਘਾਟਾਂ ਦੇ ਵਿੱਚ ਇੰਚਾਰਜ ਸੀਗੇ, ਕਹਿੰਦੇ ਸੀ ਨਹੀਂ ਵੀ ਅਸੀਂ ਨਹੀਂ ਦੇ ਸਕਦੇ। ਫਿਰ ਉਹਨਾਂ ਨੇ ਕਿਵੇਂ ਹੀਲਾ ਵਸੀਲਾ ਕੀਤਾ, ਰਿਕਾਰਡ ਇਕੱਠਾ ਕਰਕੇ ਫਿਰ ਉਹਨਾਂ ਨੇ ਹਾਈ ਕੋਰਟ, ਸੁਪਰੀਮ ਕੋਰਟ 'ਚ ਵੀ ਗਏ, ਪਰ ਉਹਨਾਂ ਨੂੰ ਕਿਤੇ ਸੁਣਵਾਈ ਨਹੀਂ ਮਿਲੀ।
ਹੂੰ
ਇਹ ਜਿਹੜਾ ਸਿੱਖ ਕੌਮ ਦਾ ਬਹੁਤ ਵੱਡਾ ਨਾਂ ਹੈ ਜਸਵੰਤ ਸਿੰਘ ਖਾਲੜਾ, ਉਹਦੇ ਤੇ ਫਿਰ ਇਹ ਦਿਲਜੀਤ ਦੋਸਾਂਝ ਜੀ ਜਿਹੜੇ, ਇਹਨਾਂ ਨੇ, ਇਹ ਵੀ ਇੱਕ ਬਹੁਤ ਅੱਛੇ ਐਕਟਰ, ਪੰਜਾਬੀ ਨੂੰ ਪ੍ਰੈਜ਼ੈਂਟ ਕਰਦੇ ਆ ਤੇ ਵਧੀਆ ਮੂਵੀਜ਼ ਬਣਾਉਂਦੇ ਆ।
ਹੂੰ
ਫਿਰ ਇਹਨਾਂ ਨੇ ਮੂਵੀ ਜਸਵੰਤ ਸਿੰਘ ਖਾਲੜਾ ਦੇ ਉੱਪਰ ਮੂਵੀ ਤਿਆਰ ਕੀਤੀ। ਇੱਥੇ ਇੱਕ ਮੈਂ ਦੱਸਣੀ ਤੁਹਾਨੂੰ ਭੁੱਲ ਗਿਆ ਵੀ ਜਸਵੰਤ ਸਿੰਘ ਖਾਲੜਾ ਜਿਹੜੇ ਆ ਨਾ ਜੀ, ਉਹ ਇੱਥੋਂ ਤਰਨਤਾਰਨ ਦੇ ਇੱਕ SSP ਸੀ ਅਜੀਤ ਸਿੰਘ, ਉਹਨਾਂ ਨੇ ਵੀ ਬਹੁਤ ਉਹਨਾਂ ਤੇ ਤਸ਼ੱਦਦ ਕੀਤੀ ਕਿ ਉਹਨਾਂ ਨੂੰ ਘਰੋਂ ਚੱਕ ਕੇ ਲਿਜਾ ਕੇ ਉਹਨਾਂ ਨੂੰ, ਤੇ ਉਹਨਾਂ ਦਾ ਥਹੁ ਪਤਾ ਨਹੀਂ ਲੱਗਾ ਵੀ ਕੀ ਕਰ ਦਿੱਤਾ ਕੀ ਨਹੀਂ ਕਰ।
ਉਹਨਾਂ ਨੇ ਸ਼ਹੀਦ ਕੀਤਾ ਸੀ, ਬਹੁਤ ਵੱਡਾ ਤਸ਼ੱਦਦ ਢਾਹ ਕੇ ਸ਼ਹੀਦ ਕੀਤਾ।
ਪਰ ਉਹ ਤਸ਼ੱਦਦ ਢਾਹਣ ਤੋਂ ਬਾਅਦ ਉਹ ਦੇਖੋ SSP ਦਾ ਕੀ ਮਾੜਾ ਅਸਰ ਹੋਇਆ ਕਿ ਉਹਨੇ ਆਪਣੀ ਜਿਹੜੀ ਜਾਨ ਆ ਟ੍ਰੇਨ ਦੇ ਥੱਲੇ ਸਿਰ ਦੇ ਕੇ ਦਿੱਤੀ,
ਹਾਂ, ਆਤਮ ਹੱਤਿਆ ਕੀਤੀ ਸੀ,
ਆਤਮ ਹੱਤਿਆ ਕੀਤੀ ਉਸ ਬੰਦੇ ਨੇ। ਉਹਦੇ ਦੋ ਪੁੱਤਰ ਸੀ, ਦੋਨੋਂ ਪੁੱਤਰ ਵੀ ਉਹਦੇ ਮਰ ਗਏ। ਉਹਦਾ ਘਰ ਦਾ ਜਿਹੜਾ ਤਹਿਸ ਨਹਿਸ ਹੋ ਗਿਆ,
ਚਿਰਾਗ ਬੁਝ ਗਿਆ ਉਹਦਾ।
ਮਤਲਬ ਉਹਦਾ ਅੱਗੇ ਬੱਤੀ ਦੀਵਾ ਬੱਤੀ ਕਰਨ ਵਾਲਾ ਨਹੀਂ ਕਹਿ ਸਕਦੇ ਆਪਾਂ, ਜਿਵੇਂ ਕਿ ਨਹੀਂ ਰਹਿ ਗਿਆ। ਹੁਣ ਇਹ ਦੇਖੋ ਗੱਲ ਇੱਥੇ ਸੋਚਣ ਵਾਲੀ ਇਹ ਗੱਲ ਹੈ ਵੀ ਦਿਲਜੀਤ ਜੀ ਨੇ ਪਿਕਚਰ ਬਣਾਈ, ਬਹੁਤ ਸੋਹਣੀ ਪਿਕਚਰ ਬਣਾਈ, ਬੜੀ ਵਧੀਆ ਬਣਾਈ। ਇਹ ਸਾਡੇ ਜਿਹੜੀ ਸਿੱਖ ਨੌਜਵਾਨ ਪੀੜ੍ਹੀ ਹੈ, ਜਿਨ੍ਹਾਂ ਨੂੰ ਉਹ ਸਮੇਂ ਦੇ ਵਿੱਚ ਨਹੀਂ ਸੀ ਹੈਗੀ, ਉਹਨਾਂ ਨੂੰ ਇਹ ਤੋਂ ਸਾਡਾ ਸਿੱਖ ਕੌਮ ਦਾ ਇਤਿਹਾਸ ਪਤਾ ਲੱਗਣਾ ਸੀ ਵੀ ਸਾਡੇ ਸਿੱਖਾਂ ਨਾਲ ਕੀ ਜ਼ਿਆਦਤੀਆਂ ਹੋਈਆਂ, ਕੀ ਕੀ ਧੱਕੇ ਹੋਏ। ਉਸ ਚੀਜ਼ ਨੂੰ ਇਹ ਪਿਕਚਰ ਸਾਰਾ ਕੁਝ ਦਰਸਾ ਰਹੀ ਹੈ। ਦਰਸਾਉਣ ਕਰਕੇ ਇਹਨਾਂ ਨੇ ਕਾਫੀ ਟਾਈਮ ਤੋਂ ਪਿਕਚਰ ਨੂੰ ਪਹਿਲਾਂ ਬੈਨ ਕਰ ਛੱਡਿਆ, ਬੰਦ ਕਰ ਛੱਡਿਆ। ਹੁਣ ਜੇ ਨਵੀਆਂ ਜਿਹੀਆਂ ਖਬਰਾਂ ਆਉਣ ਲੱਗੀਆਂ ਸੀ ਕਿ ਇਹ ਪਿਕਚਰ ਰਿਲੀਜ਼ ਕਰਨ ਜਾ ਰਹੇ ਆ ਜ਼ਿਆਦਾ ਕਰਕੇ, ਕਿਉਂਕਿ ਦੇਖੋ ਜਿਵੇਂ ਵਿਰਕ ਸਾਹਿਬ ਨੇ ਦੱਸਿਆ ਵੀ ਜਿਹੜੀ ਤਾਂ ਅਸੀਂ ਕਹਿੰਦੇ ਸੀਗੀ ਵੀ ਇਹਨੂੰ ਬੰਦ ਕਰੋ, ਉਹ ਇਹਨਾਂ ਨੇ ਬੰਦ ਨਹੀਂ ਕੀਤੀ।
ਜੀ
ਜਿਹੜੀ ਅਸੀਂ ਕਹਿੰਦੇ ਸੀ ਚਲਾਓ, ਉਹ ਇਹਨਾਂ ਨੇ ਬੰਦ ਕਰ ਦਿੱਤੀ। ਕੀ ਮਤਲਬ ਤੁਸੀਂ ਸਮਝਦੇ ਹੋ? ਇਹਦੇ 'ਚ ਸਪਸ਼ਟ ਇਹ ਹੁੰਦਾ ਹੈ ਕਿ ਸਿੱਖ ਕੌਮ ਨਾਲ ਹਜੇ ਵੀ ਧੱਕੇ ਹੋ ਰਹੇ, ਕਿਉਂਕਿ ਇਹ ਮੂਵੀ ਜਦੋਂ ਪੰਜਾਬ 'ਚ ਚੱਲੇਗੀ ਤੇ ਬਹੁਤ ਵੱਧ ਲੋਕਾਂ ਤੱਕ ਇਹ ਗੱਲ
ਹੂੰ
ਮੈਨੂੰ ਸੰਧੂ ਸਾਹਿਬ, ਮੈਨੂੰ ਜਾਣਕਾਰੀ ਇਹ ਮਿਲੀ ਸੀ ਵੀ ਇਸ ਫਿਲਮ 'ਚ ਕੋਈ ਵੀ ਗੀਤ ਨਹੀਂ ਹੈਗਾ,
ਪਹੁੰਚੇਗੀ। ਜੀ।
ਹੂੰ
ਕੋਈ ਵੀ ਗੀਤ ਨਹੀਂ ਹੈਗਾ, ਕੋਈ ਵੀ ਮਨੋਰੰਜਨ ਸੀਨ ਨਹੀਂ ਹੈਗਾ।
ਜੀ ਜੀ
ਇੱਥੋਂ ਤੱਕ ਵੀ ਵਿਖਾਇਆ ਗਿਆ ਹੈ ਇਸ ਫਿਲਮ ਦੇ ਵਿੱਚ ਕਿ ਮੰਨ ਲਓ ਵੀ ਇੱਕ ਜਿਹੜੀ ਬੰਦਾ ਉਹਨੂੰ ਇਹ ਸਮਝ ਲਿਆ ਇਹਨਾਂ ਨੇ ਵੀ ਇਹਨੂੰ ਮੁਕਾਬਲਾ ਕਰਤਾ, ਮਰ ਗਿਆ। ਜੇਕਰ ਉਹ ਹਸਪਤਾਲ 'ਚ ਲੈ ਗਏ, ਉਹ ਮੰਨ ਲਓ ਸਹਿਕਦਾ ਪਿਆ, ਉਹਦੀ ਜਾਨ ਹੈਗੀ ਹੈ, ਉਹਨੂੰ ਦੁਬਾਰਾ ਫਿਰ ਚੁੱਕ ਕੇ ਲਿਆ ਕੇ ਗੋਲੀਆਂ ਮਾਰੀਆਂ ਗਈਆਂ। ਇਹੋ ਜਿਹੇ ਸੀਨ ਇਹਦੇ 'ਚ ਵਿਖਾਏ ਗਏ ਆ, ਜਿੱਥੋਂ ਤੱਕ ਮੈਨੂੰ ਜਾਣਕਾਰੀ ਮਿਲੀ ਹੈ।
ਪਿਕਚਰ ਦੇ ਅੰਦਰ।
ਮੈਨੂੰ ਜਿਹੜੀ ਜਾਣਕਾਰੀ ਕਿਸੇ ਆਪਣੇ ਕਿਸੇ ਸੀਨੀਅਰ ਆਗੂ ਨੇ, ਜਿਹੜਾ ਕੋਈ ਇਹਦੇ ਨਾਲ ਰਿਲੇਟਡ ਸੀ, ਉਹਨੇ ਦੱਸੀ ਮੈਨੂੰ ਗੱਲ ਵੀ ਮੰਨ ਲਓ ਕੋਈ ਡੈੱਡ ਬੋਡੀ ਲੈ ਕੇ ਗਏ, ਆਪਦੇ ਵੱਲੋਂ ਮਰਿਆ ਸਮਝ ਕੇ ਲੈ ਕੇ ਗਏ, ਉਹਦੇ ਪਹਿਲਾਂ ਮੁਕਾਬਲਾ ਬਣਾਇਆ ਗਿਆ, ਜੇਕਰ ਉਹਦੇ 'ਚ ਜਾਨ ਹੈਗੀ ਆ ਕਿਸੇ ਨੇ, ਉਹ ਮਤਲਬ ਇਹੋ ਜਿਹੇ ਸੀਨ ਸਾਰੇ ਵਿਖਾਏ ਆ, ਉਹਨੂੰ ਫਿਰ ਦੁਬਾਰਾ ਚੱਕ ਕੇ ਲਿਆ ਕੇ ਉਹਨੂੰ ਮਤਲਬ ਫਿਰ ਗੋਲੀਆਂ ਮਾਰੀਆਂ ਗਈਆਂ।
ਜੀ ਹੂੰ
ਮਤਲਬ ਐਡਾ ਧੱਕਾ ਜਿਹੜਾ ਉਹਦੇ 'ਚ ਵਿਖਾਇਆ ਗਿਆ, ਉਹ ਕਹਿੰਦੇ ਵੀ ਲੂ ਕੰਡੇ ਖੜੇ ਹੋਣ ਵਾਲੀ ਗੱਲ ਆ ਵੀ ਰਿਐਲਿਟੀ ਬਿਲਕੁਲ ਸੱਚਾਈ ਆ,
ਮੂਵੀ ਜਿਹੜੀ ਮੂਵੀ ਹੈ ਉਹ ਸੱਚ, ਮਤਲਬ ਜਿਹਨੇ ਨਹੀਂ ਵੇਖਿਆ ਉਹਨੂੰ ਵੇਖ ਕੇ ਸੱਚ ਲੱਗੇਗਾ ਮੈਂ ਉਸ ਸਮੇਂ ਦੇ ਵਿੱਚ ਪਹੁੰਚ ਗਿਆ।
ਪਹੁੰਚ ਗਿਆ, ਮਤਲਬ ਪੂਰਾ ਸੱਚ ਵਿਖਾਇਆ ਗਿਆ ਵੀ ਜਰਾ ਜਿੰਨਾ ਵੀ ਕੋਈ ਇਹ ਨਹੀਂ। ਫਿਰ ਦੂਜੇ ਨੰਬਰ ਤੇ ਉਹਦੇ 'ਚ ਕਿਸੇ ਪਾਰਟੀ ਦੇ ਖਿਲਾਫ ਕੁਝ ਨਹੀਂ ਬੋਲਿਆ ਗਿਆ।
ਹੂੰ।
ਇੱਕ ਹੁੰਦਾ ਨਾ ਕੋਈ ਬੈਨ ਹੁੰਦਾ ਵੀ ਮਤਲਬ ਯਾਰ ਇਹਨਾਂ ਦਾ ਕਿਸੇ ਪਾਰਟੀ ਦੇ ਖਿਲਾਫ, ਕਿਸੇ ਧਰਮ ਦੇ ਖਿਲਾਫ ਕੋਈ ਗੱਲ ਨਹੀਂ ਕੀਤੀ ਗਈ।
ਬਹੁਤ ਵੱਡੀ ਗੱਲ, ਨਾਮ ਲਿਆ ਜੀ।
ਜੀ।
ਇੱਕ ਹੁੰਦਾ ਵੀ ਚਲੋ ਕੋਈ ਸੈਂਸਰ ਬੋਰਡ ਆਦਾ ਵੀ ਉਹਦਾ ਫਲਾਣੇ ਧਰਮ ਨੂੰ ਖਤਰਾ ਹੈ ਜੀ ਇਸ ਗੱਲ ਤੋਂ, ਜਾਂ ਉਹਨਾਂ ਦੇ ਭਾਵਨਾਵਾਂ ਭੜਕਦੀਆਂ, ਕਿਸੇ ਧਰਮ ਦੀ ਗੱਲ ਨਹੀਂ, ਉਹਦਾ ਸਿਰਫ ਇੱਕ ਪ੍ਰਸ਼ਾਸਨ ਦੀ ਗੱਲ ਵਿਖਾਈ ਗਈ ਹੈ ਕਿ ਜਿਵੇਂ ਸੰਧੂ ਸਾਹਿਬ ਨੇ ਦੱਸਿਆ ਕਿ ਉਸ ਵੇਲੇ ਦੇ DGP ਨੇ ਥੱਲੇ ਨਿਰਦੇਸ਼ ਦਿੱਤੇ ਤੇ ਫਿਰ ਬਹੁਤਿਆਂ ਨੇ ਆਪਣੇ ਮੋਢਿਆਂ ਤੇ ਸਟਾਰ ਲਾਉਣ ਲਈ ਕੀ ਕੀ ਪੰਜਾਬ ਨਾਲ ਕੀਤਾ, ਉਹ ਚੀਜ਼ ਵਿਖਾਈ ਗਈ ਹੈ ਕਿ ਇੰਨਾ ਵੱਡਾ ਅਤਿਆਚਾਰ ਹੋਇਆ ਪੰਜਾਬ ਦੀ ਧਰਤੀ ਤੇ, ਨਾ ਤਾਂ ਉਹ ਕਿਸੇ ਪਾਰਟੀ ਦੇ ਖਿਲਾਫ ਹੈ, ਹਾਂਜੀ, ਨਾ ਕਿਸੇ ਧਰਮ ਦੇ ਖਿਲਾਫ।
ਜੀ। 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 ਜੀ।
ਉਹ ਇੱਕ ਮਤਲਬ ਜਿਹੜਾ ਜੋ ਕੁਝ ਵਾਪਰਿਆ ਬਿਲਕੁਲ ਸੱਚਾਈ ਜਿਹੜੀ ਚੀਜ਼ ਦੀ ਉਹ ਬਿਆਨ ਕੀਤੀ ਕਿ ਜਿਨ੍ਹਾਂ ਨੇ ਉਸ ਚੀਜ਼ ਦੀ ਘੋਖ ਕਰਕੇ ਜਾਂ ਜਿਨ੍ਹਾਂ ਨੇ ਉਸ ਦੇ ਨਿਰਮਾਤਾ ਨਾਲ ਜਾਂ ਕੋਈ ਸੰਪਰਕ ਕਰਕੇ ਕੋਈ ਚੀਜ਼ਾਂ ਵੇਖੀਆਂ ਨੇ, ਉਹ ਮਤਲਬ ਇਸ ਚੀਜ਼ ਨੂੰ ਬਿਆਨ ਕਰ ਰਹੇ ਆ।
ਵਿਰਕ ਸਾਹਿਬ ਦੇਖੋ, ਇੱਥੇ ਇੱਕ ਬਹੁਤ ਵੱਡੀ ਗੱਲ ਹੈ, ਜਿਹੜਾ ਡਾਇਰੈਕਟਰ ਹੈ ਉਹ ਡਾਇਰੈਕਟਰ ਨੂੰ ਇਹਨੂੰ ਪੂਰੀ ਪਿਕਚਰ ਨੂੰ ਡਾਇਰੈਕਟ ਕਰਨ ਵਾਸਤੇ ਉਹਨੇ ਪੂਰਾ ਉਸ ਮਾਹੌਲ ਨੂੰ ਜਾਣਿਆ ਹੋਏਗਾ।
ਬਿਲਕੁਲ
ਦੇਖੋ, ਪੂਰਾ ਜਾਣਿਆ, ਪੂਰਾ ਵਿਚਾਰਿਆ ਵੀ ਕੋਈ ਮੈਥੋਂ ਇਹੋ ਜਿਹਾ ਸੀਨ ਜਾਂ ਕੋਈ ਇਹੋ ਜਿਹੀ ਚੀਜ਼ ਵਿੱਚ ਪਾਈ ਨਾ ਜਾਵੇ ਜਿਹੜੀ ਕਿ ਹੋਈ ਨਾ ਹੋਵੇ।
ਦੇਖੋ ਜੀ, ਖਰੇ ਉਹਦੇ ਕਿੰਨੇ ਚਿਰ ਦੀ ਖੋਜ ਹੋਵੇਗੀ, ਕਿੱਥੇ ਕਿੱਥੇ ਉਹਨੇ ਖੋਜ ਕੀਤੀ ਹੋਵੇਗੀ, ਉਹਨੇ ਵੀ ਕੋਈ ਕਲੂ ਇਕੱਠੇ ਕੀਤੇ ਹੋਣਗੇ
ਜੀ।
ਬਿਲਕੁਲ।
ਕਿ ਮੈਂ ਵੀ ਇਸ ਚੀਜ਼ ਲੋਕਾਂ ਨੂੰ ਵਿਖਾਉਣ ਜਾ ਰਿਹਾ ਤੇ ਲੋਕਾਂ ਨੂੰ ਪਸੰਦ ਇਸ ਕਰਕੇ ਆਵੇਗੀ ਨਾ। ਪਰ ਇਹ ਮਤਲਬ ਹੈ ਇੱਕ ਤਰਾਸਦੀ ਵਾਲਾ ਮਾਹੌਲ ਹੈ ਕਿ ਅੱਜ ਜਿਹੜਾ ਵੇਖਿਆ ਜਾਵੇ, ਅੱਜ ਇਹਨਾਂ ਸਿਰਫ ਤੋਂ ਗੱਲ ਇੱਥੇ ਆ ਧਰਮਿੰਦਰ ਜੀ ਕਿ ਇਹ ਸਰਕਾਰਾਂ, ਇਹ ਲੋਕ ਸਮਝਦੇ ਆ ਕਿ ਅਸੀਂ ਸਿੱਖਾਂ ਨੂੰ ਵੰਡ ਲਿਆ, ਅਸੀਂ ਸਿੱਖਾਂ ਦੇ ਵਿੱਚ ਕੁਝ ਬੰਦੇ ਇਹੋ ਜਿਹੇ ਪੈਦਾ ਕਰਤੇ ਜਿਹੜੇ ਹੈ ਸਾਡੇ ਨੇ,
ਜੀ। ਜੀ।
ਪਹਿਰਾਵੇ ਸਿੱਖਾਂ ਦੇ ਨੇ, ਤੇ ਉਹ ਸਿਰਫ ਡਰਾਮੇਬਾਜ਼ੀ ਕਰਨਗੇ।
ਡਰਾਮੇ ਵਿੱਚ
ਤੇ ਇੱਕ ਵਿਰਕ ਸਾਹਿਬ ਮੈਨੂੰ ਹੋਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਭਾਜਪਾ ਸਰਕਾਰ ਨੇ ਜਾਂ ਸੈਂਸਰ ਬੋਰਡ ਨੇ ਮਨਜ਼ੂਰੀ ਕਿਉਂ ਨਹੀਂ ਦਿੱਤੀ? ਕਿ ਭਾਜਪਾ ਸਰਕਾਰ ਦੇ ਵਿੱਚ ਰਵਨੀਤ ਬਿੱਟੂ ਹੈ ਜਿਹੜਾ, ਉਹ ਹੋਣ ਦੇ ਕਰਕੇ ਤੁਹਾਨੂੰ ਲੱਗਦਾ ਕਿ ਸ਼ਾਇਦ ਉਸ ਦਾ ਹੱਥ ਹੋ ਸਕਦਾ?
ਹਾਂ, ਹੋ ਸਕਦਾ ਕਿਉਂਕਿ ਰਵਨੀਤ ਬਿੱਟੂ ਦੇ ਦਾਦੇ ਦੇ ਰਾਜਕਾਲ 'ਤੇ ਸਾਰਾ ਕੁਝ ਹੋਇਆ,
ਸਾਰਾ ਕੁਝ ਹੋਇਆ।
ਜੀ।
ਹੋ ਸਕਦਾ ਉਹ ਤੁਹਾਡਾ ਬਿਲਕੁਲ ਸਵਾਲ ਵਧੀਆ ਹੈ, ਹੋ ਸਕਦਾ ਕਿ ਉਹ ਵੀ ਅੜਿੱਕਾ ਬਣਦਾ ਪਿਆ ਹੋਵੇ ਇਸ ਗੱਲ ਦੇ ਵਿੱਚ, ਕਿਉਂਕਿ ਇੱਕ ਨਵੀਂ ਚੀਜ਼ ਸਾਹਮਣੇ ਆ ਜਾਣੀ ਉੱਭਰ ਕੇ, ਇੱਕ ਸਾਹਮਣੇ ਉਹ ਚੀਜ਼ ਵਿਖਾਉਣੀ ਕਿ ਉਹ ਜਿਹੜਾ ਕੁਝ ਉਹਨਾਂ ਦੇ ਰਾਜ ਭਾਗ 'ਚ ਹੋਇਆ, ਉਹ ਚੀਜ਼ ਜਦੋਂ ਲੋਕਾਂ ਨੂੰ ਸਾਹਮਣੇ ਪਤਾ ਲੱਗੇਗੀ ਤੇ ਇੱਕ ਬੜੀ ਵੱਡੀ ਨਫ਼ਰਤ ਪੈਦਾ ਹੋਣੀ ਹੈ,
ਜੀ। ਹਾਂ। ਬਿਲਕੁਲ। ਹੂੰ। ਬਿਲਕੁਲ।
ਤੇ ਨਫ਼ਰਤ ਭਾਜਪਾ ਦੇ ਖਿਲਾਫ ਵੀ ਪੈਦਾ ਹੋਣੀ ਹੈ ਵੀ ਇਸ ਪਰਿਵਾਰ ਦੇ ਮੁਖੀਆਂ ਨੇ ਆਹ ਕੁਝ ਸਾਡੇ ਨਾਲ ਕੀਤਾ, ਤੁਸੀਂ ਉਹਨੂੰ ਆਪਦੀ ਪਾਰਟੀ 'ਚ ਬਿਠਾਈ ਬੈਠੇ ਹੋ।
ਇਹ ਗੱਲਾਂ ਇਹੋ ਜਿਹੀਆਂ ਕਈ ਹੋ ਸਕਦੀਆਂ ਨੇ।
ਬਿੱਟੂ ਵਾਸਤੇ ਵਿਰਕ ਸਾਹਿਬ, ਮੈਂ ਤੁਹਾਡੀ ਗੱਲ ਇੱਥੇ ਕਰ ਰਿਹਾ ਵੀ ਬਿੱਟੂ ਵਾਸਤੇ ਜੇ ਅਸਲੀਅਤ ਸਾਹਮਣੇ ਆ ਜਾਂਦੀ ਆ ਤੇ ਬਿੱਟੂ ਵਾਸਤੇ ਲੋਕਾਂ ਨੂੰ ਫੇਸ ਕਰਨਾ ਬੜਾ ਔਖਾ ਹੋ ਜਾਣਾ, ਕਿਉਂਕਿ ਇਹ ਬਿੱਟੂ ਗੱਲਾਂ ਮਾਰਦਾ ਵੱਖੋ ਵੱਖਰੀਆਂ, ਪਰ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਇਹਦੇ ਦਾਦੇ ਨੇ ਸਿੱਖ ਕੌਮ ਨਾਲ ਆਹ ਕੰਮ ਕੀਤਾ ਸੀ, ਤੇ ਉਸ ਪੁਰਾਣਿਆਂ ਨੂੰ ਪਤਾ, ਨਵਿਆਂ ਨੂੰ ਨਹੀਂ ਪਤਾ, ਇਹਦੇ ਲਈ ਮੁਸੀਬਤ ਖੜੀ ਹੋ ਜਾਣੀ।
ਹਾਂ, ਵੱਖੋ ਵੱਖਰੀਆਂ ਕੀਤਾ ਸੀ, ਕਿਉਂਕਿ ਪੁਰਾਣਿਆਂ ਨੂੰ ਤਾਂ ਪਤਾ ਹੈ, ਨਵਿਆਂ ਨੂੰ ਪਤਾ ਨਹੀਂ। ਇਹ ਤੁਹਾਡਾ ਸਵਾਲ ਬਿਲਕੁਲ ਸਹੀ ਹੈ। ਇਹ ਹੋ ਸਕਦਾ ਹੈ ਕਿ ਇਹ ਉਸੇ ਕਾਰਨ ਹੀ ਹੋਵੇ, ਇਹ ਉਸੇ ਕਾਰਨ ਹੀ ਹੋ ਸਕਦਾ ਗੱਲ ਹੋਵੇ, ਕਿਉਂਕਿ ਉਹ ਮਤਲਬ ਉਹ ਨਾ ਚਾਹੁੰਦਾ ਹੋਵੇ, ਕਿਉਂਕਿ ਇਸ ਵੇਲੇ ਉਹ ਜੇ ਸਭ ਤੋਂ ਵੱਡਾ ਵੇਖਿਆ ਜਾਵੇ ਤੇ ਬੀਜੇਪੀ ਦਾ ਆਗੂ ਇਸ ਵੇਲੇ ਪੰਜਾਬ 'ਚ ਉਹੀ ਹੈ,
ਉਸੇ ਕਾਰਨ ਪੰਜਾਬ 'ਚ
ਜੀ ਜੀ
ਹਨਾ ਜੀ। ਤੇ ਪਰ ਇਹ ਗੱਲ ਹੈ ਨਾ, ਇਹ ਗੱਲ ਤੋਂ ਸਮਝ ਤੋਂ ਬਾਹਰ ਹੈ। ਭਾਵੇਂ ਤੁਸੀਂ ਉਸ ਗੱਲ ਨੂੰ ਲੈ ਲਓ ਵੀ ਇੱਕ ਬੰਨਿਓ ਤਾਂ ਕਾਂਗਰਸ ਤੇ ਭਾਜਪਾ ਜਿਵੇਂ ਇੱਕ ਕਹਿ ਦਈਏ ਵੀ ਆਪਾਂ ਅੱਡੀ ਚੋਟੀ ਦਾ ਜ਼ੋਰ ਲਾ ਕੇ ਇੱਕ ਦੁਸ਼ਮਣੀ ਕੱਢ ਰਹੇ ਇੱਕ ਦੂਜੇ ਨਾਲ, ਤੇ ਸਿੱਖਾਂ ਦੇ ਖਿਲਾਫ ਇਹ ਦੋਵੇਂ ਇਕੱਠੇ ਨੇ।
ਜੀ।
ਗੱਲ ਤਾਂ ਸਾਰੀ ਕਾਂਗਰਸ ਦੇ ਰਾਜ ਵਿੱਚ ਹੋਈ ਹੈ ਨਾ,
ਹੂੰ।
ਜੀ
ਬਿਲਕੁਲ ਬਿਲਕੁਲ।
ਤੇ ਕਾਂਗਰਸ ਦਾ ਰਾਜ ਵਿਖਾਉਣਾ ਉਸ ਫਿਲਮ ਦੇ ਵਿੱਚ ਕਾਂਗਰਸ ਨੇ ਕੀ ਧੱਕਾ ਸਿੱਖਾਂ ਨਾਲ ਕੀਤਾ, ਤੇ ਜਿਹੜੀ ਭਾਜਪਾ ਹੈ ਉਹ ਕਾਂਗਰਸ ਦਾ ਪੱਖ ਪੂਰੀ ਹੈ ਇੱਕ ਹਿਸਾਬ ਨਾਲ।
ਹਾਂਜੀ। ਬਿਲਕੁਲ।
ਇੱਥੋਂ ਇਹ ਸਾਫ਼ ਸਪਸ਼ਟ ਹੁੰਦਾ ਪਿਆ, ਜਿਹੜੀਆਂ ਗੱਲਾਂ ਮੈਂ ਪਹਿਲਾਂ ਤੁਹਾਨੂੰ ਦੱਸੀਆਂ ਕਿ ਇਹ ਇੱਕ ਟਾਰਗੇਟ ਸਿੱਖ ਕੌਮ ਵਾਸਤੇ ਹੈ।
ਹੂੰ।
ਇਹ ਆਉਂਦੇ ਸਮੇਂ ਵਿੱਚ ਵੀ ਹੋਵੇਗਾ, ਆਉਂਦੇ ਸਮੇਂ ਵਿੱਚ ਹੋਵੇਗਾ। ਕਿਉਂ ਹੋਵੇਗਾ? ਕਿਉਂਕਿ ਜਦੋਂ ਸਾਡੇ ਕੋਲ ਜਿਹੜੀ ਰਾਜਸੀ ਸ਼ਕਤੀ ਸਾਡੀ, ਮੈਂ ਬੜੀ ਸਪਸ਼ਟ ਗੱਲ ਕਰਦਾ ਉਹਨਾਂ, ਆਪਾਂ ਕਦੀ ਲੁਕ ਛੁਪ ਕੋਈ ਗੱਲ ਨਹੀਂ ਕੀਤੀ, ਉਹ ਸੀ ਸ਼੍ਰੋਮਣੀ ਅਕਾਲੀ ਦਲ।
ਜੀ
ਅਸੀਂ ਨਿੱਕੇ ਨਿੱਕੇ ਲਾਲਚਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰ ਲਿਆ। ਸਾਡੇ 'ਚ ਨਫ਼ਰਤ ਭਰੀ ਪਈ ਹੈ। ਜਿਸ ਆਪਾਂ ਹੁਣ ਪਿੰਡ 'ਚ ਰਹਿੰਦੇ ਹਾਂ, ਪਿੰਡ 'ਚ ਆਪਾਂ ਆਪਦੀ ਪੰਚਾਇਤ ਬਣਾ ਲਈਏ, ਆਪਦੇ ਮੈਂਬਰ ਸਰਪੰਚ ਚੁਣ ਲਈਏ, ਤੇ ਭਾਵੇਂ ਸਾਰੇ ਜ਼ਿਲ੍ਹੇ 'ਚ ਜੋ ਮਰਜ਼ੀ ਹੋਈ ਜਾਂਦਾ ਹੋਵੇ, ਆਪਾਂ ਨੂੰ ਇਹ ਮਾਣ ਹੁੰਦਾ ਸਾਡੀ ਪੰਚਾਇਤ ਸਾਡੇ ਨਾਲ ਖੜ੍ਹੀ
ਜੀ
ਹੈ ਨਾ, ਤੇ ਸਾਡੀ ਪੰਚਾਇਤ ਸਾਡੀ ਆਵਾਜ਼ ਬੁਲੰਦ ਕਰੇ।
ਜੀ।
ਤੇ ਜਦੋਂ ਅਸੀਂ ਸਾਡੀ ਪੰਚਾਇਤ ਹੀ ਨਹੀਂ ਹੈਗੀ, ਤੇ ਆਪਾਂ ਭਾਵੇਂ ਲੱਖ ਪਿੰਡ 'ਚ ਪਾਏਦਾਰ ਹੋਈਏ, ਲੱਖ ਵੱਡਾ ਅਹੁਦਾ ਰੱਖਦੇ ਹੋਈਏ, ਤੇ ਜਦੋਂ ਆਪਦੀ ਉਹ ਨਾ ਮਤਲਬ ਜਿਹੜੇ ਬੰਦੇ ਨੁਮਾਇੰਦੇ ਮੈਜੋਰਟੀ ਨਾ ਹੋਵੇ, ਤੇ ਉਹ ਫਿਰ ਆਪਾਂ ਕਿਤੇ ਗੱਲ ਵੀ ਨਹੀਂ ਕਰ ਸਕਦੇ।
ਮੈਜੋਰਟੀ ਨਾ ਹੋਵੇ।
ਇਸ ਕਰਕੇ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਕੇ ਇਹ ਸਾਰਾ ਕੁਝ, ਇਹ ਜਿਹੜਾ ਜਸਵੰਤ ਸਿੰਘ ਖਾਲੜਾ ਜੀ ਨੇ, ਇਹ ਵੀ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਵੱਡਾ ਯੋਧਾ ਸੀ।
ਹੂੰ।
ਇਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਿੰਗ ਸੀ ਨਾ, ਮਨੁੱਖੀ ਅਧਿਕਾਰ ਵਿੰਗ, ਉਹਦੇ ਪ੍ਰਧਾਨ ਸਨ ਉਸ ਵੇਲੇ ਦੇ।
ਠੀਕ ਹੈ।
ਹਾਂਜੀ, ਪਰ ਕਹਿਣ ਦਾ ਮੇਰਾ ਮਤਲਬ ਇਹ ਆ ਕਿ ਜਿਹੜਾ ਕੁਛ ਅੱਜ ਹਾਲਾਤ ਸਿਰਜਿਆ ਜਾ ਰਿਹਾ ਨਾ, ਸਾਨੂੰ ਲੋੜ ਹੈ। ਮੈਂ ਵੇਖੋ, ਕਈ ਲੋਕ ਕਹਿੰਦੇ ਯਾਰ ਤੁਸੀਂ ਹਰ ਗੱਲ ਸ਼੍ਰੋਮਣੀ ਅਕਾਲੀ ਦਲ ਨਾਲ ਜੋੜ ਦਿੰਦੇ ਹਰ ਗੱਲ। ਮੈਂ ਕਹਿੰਦਾ ਜੇ ਤੁਸੀਂ ਕੁਝ ਚਾਹੁੰਦੇ ਹੋ, ਅਸੀਂ ਲੋਕ ਹਾਂ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਿਉਂ ਕਰਦੇ? ਸਾਨੂੰ ਕੋਈ ਲਾਲਚ ਨਹੀਂ, ਅਸੀਂ ਕੋਈ ਅਹੁਦਾ ਨਹੀਂ ਲਿਆ, ਨਾ ਲੈਣਾ ਹੈ।
ਹੂੰ
ਅਸੀਂ ਕੋਈ ਇਹ ਨਹੀਂ ਵੱਡਾ ਵੱਡਾ ਆਪਦੇ ਕੰਮ ਕਰਵਾ ਲਏ ਆ, ਨਾ ਸਾਨੂੰ ਕੋਈ ਕਹਿ ਨਹੀਂ ਸਕਦਾ ਵੀ ਯਾਰ ਇਹਨਾਂ ਨੇ ਆਹ ਕੰਮ ਲੈ ਲਏ ਆ ਜਾਂ ਆਹ ਇਹਨਾਂ ਨੇ ਬਿਜ਼ਨਸ ਕਰ ਲਏ ਆ।
ਹੂੰ।
ਸਾਨੂੰ ਇੱਕ ਦਿਲੋਂ ਪਿਆਰ ਹੈ ਯਾਰ, ਸਾਨੂੰ ਪਿਆਰ ਕਿਹਦੇ ਨਾਲ? ਪੰਜਾਬ ਨਾਲ ਹੈ, ਸਾਨੂੰ ਸਿੱਖ ਪੰਥ ਨਾਲ ਪਿਆਰ ਹੈ।
ਕੋਈ ਕੁਝ ਕਹੀ ਜਾਵੇ, ਅਸੀਂ ਇਸ ਗੱਲ ਨੂੰ ਲੈ ਕੇ ਚੱਲਦੇ ਹਾਂ ਕਿ ਇਹ ਸਿੱਖ ਪੰਥ ਨੂੰ ਜੇ ਮਜ਼ਬੂਤ ਕਰਨਾ ਹੈ, ਤੁਹਾਡੀ ਰਾਜਸੀ ਸ਼ਕਤੀ ਹੋਣੀ ਬੜੀ ਜ਼ਰੂਰੀ ਹੈ। ਪੰਜਾਬ ਨੂੰ ਜੇ ਮਜ਼ਬੂਤ ਕਰਨਾ ਹੈ, ਦੇਖੋ ਇੱਕ ਇੰਨਾ ਤਸ਼ੱਦਦ ਹੋਣ ਤੋਂ ਬਾਅਦ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ, ਤੇ ਉਹਨਾਂ ਨੇ ਮਾਹੌਲ ਨੂੰ ਸੁਧਾਰਿਆ। ਸੰਧੂ ਸਾਹਿਬ ਭਾਵੇਂ ਕਿ ਪੁਲਿਸ ਮੁਲਾਜ਼ਮ ਰਿਟਾਇਰਡ ਹੋਏ ਨੇ, ਇਹਨਾਂ ਨੂੰ ਵੀ ਪਤਾ ਹੈ ਪਹਿਲਾ ਮਾਹੌਲ ਕੀ ਸੀ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ, ਉਦੋਂ ਪੁਲਿਸ ਨੂੰ ਬਿਲਕੁਲ ਕੰਟਰੋਲ ਕਰ ਲਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਪੁਲਿਸ ਨੇ ਕਿਸੇ ਨਾਲ ਜ਼ਿਆਦਤੀ ਨਹੀਂ ਕੀਤੀ ਉਦੋਂ ਬਾਅਦ ਚ, ਪੁਲਿਸ ਨੇ ਕਿਸੇ ਨਾਲ ਧੱਕਾ ਨਹੀਂ ਕੀਤਾ ਬਾਅਦ ਦੇ ਵਿੱਚ। ਸੋ ਅੱਜ ਲੋੜ ਹੈ, ਤੁਹਾਡੇ ਸਵਾਲ ਬੜੇ ਵਧੀਆ ਸੀ। ਸੋ ਅਸੀਂ ਵੀ ਸਾਰੇ ਮੀਡੀਏ ਦੇ ਜ਼ਰੀਆ ਅੱਜ ਇੱਕ ਬੇਨਤੀ ਕਰਾਂਗੇ, ਅਪੀਲ ਕਰਾਂਗੇ ਕਿ ਜਿਹੜਾ ਇਹ ਸਿੱਖਾਂ ਨਾਲ ਵਰਤਾਰਾ ਵਰਤ ਰਿਹਾ, punjab95 ਜਿਹੜੀ ਫਿਲਮ ਬਣੀ ਹੈ ਦਿਲਜੀਤ ਦੋਸਾਂਝ ਜੀ ਦੀ, ਉਹਨੂੰ ਇਨ ਬਿਨ ਪੂਰੀ ਦੁਨੀਆ 'ਚ ਉਵੇਂ ਰਿਲੀਜ਼ ਕੀਤਾ ਜਾਵੇ ਜਿਵੇਂ ਉਹਦੇ ਵਿੱਚ ਹੈ, ਕੋਈ ਕੱਟ ਨਾ ਲਾਇਆ ਜਾਵੇ, ਔਰ ਸਿੱਖਾਂ ਨਾਲ ਜਿਹੜਾ ਧੱਕਾ ਹੋਇਆ ਉਹ ਧੱਕੇ ਨੂੰ ਇਨ ਬਿਨ ਪੂਰੀ ਦੁਨੀਆ 'ਚ ਵਿਖਾਇਆ ਜਾਵੇ।
ਵਿਖਾਇਆ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਖਾਲਸਾ, ਵਾਹਿਗੁਰੂ।
ਇਹ।
ਫਤਿਹ।